ਬੇਟੀ ਆਵੇ ਤਾਂ ਘਰ ਵਿੱਚ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ, ਪਰ ਜਦੋਂ ਕਿਸੇ ਹੋਰ ਦੀ ਬੇਟੀ ਨੂੰਹ ਬਣ ਕੇ ਘਰ ਵਿੱਚ ਆਉਂਦੀ ਹੈ ਤਾਂ ਉਸ ਨੂੰ ਕਈ ਵਾਰ ਬੋਝ ਵਾਂਗ ਕਿਉਂ ਦੇਖਿਆ ਜਾਂਦਾ ਹੈ? ਕੀ ਉਸ ਦੇ ਹਾਸੇ, ਉਸ ਦੇ ਸੁਪਨੇ, ਉਸ ਦੀ ਕਦਰ ਘਰ ਦੇ ਦਰਵਾਜ਼ੇ ਤੱਕ ਹੀ ਸੀਮਤ ਹੈ? ਸੱਚ ਇਹ ਹੈ ਕਿ ਅੱਜ ਵੀ ਪੰਜਾਬੀ ਪਰਿਵਾਰਾਂ ਵਿੱਚ ਬੇਟੀ ਤੇ ਨੂੰਹ ਵਿੱਚ ਵੱਡਾ ਫਰਕ ਰੱਖਿਆ ਜਾਂਦਾ ਹੈ। ਆਪਣੀ ਬੇਟੀ ਆਵੇ ਤਾਂ ਉਸ ਦੀ ਹਰੇਕ ਗੱਲ ਮੰਨੀ ਜਾਂਦੀ ਹੈ, ਉਸ ਨੂੰ ਰਾਣੀ ਸਮਝਿਆ ਜਾਂਦਾ ਹੈ। ਪਰ ਜਦੋਂ ਨੂੰਹ ਉਸੇ ਘਰ ਵਿੱਚ ਰਹਿੰਦੀ ਹੈ ਤਾਂ ਉਸ ਦੀ ਗੱਲ ਨੂੰ ਅਕਸਰ ਹਲਕਾ ਲਿਆ ਜਾਂਦਾ ਹੈ। ਕਈ ਵਾਰ ਤਾਂ ਉਸ ਦੀ ਥੋੜ੍ਹੀ ਜਿਹੀ ਖੁਸ਼ੀ ਵੀ ਉਸ ਦੇ ਹੱਕ ਵਿੱਚ ਨਹੀਂ ਮੰਨੀ ਜਾਂਦੀ। ਇਹ ਫਰਕ ਕਿਉਂ ਪੈਂਦਾ ਹੈ? ਸਭ ਤੋਂ ਪਹਿਲਾਂ ਪੁਰਾਣੀ ਸੋਚ ਕਿ ਨੂੰਹ ਕਿਸੇ ਹੋਰ ਘਰ ਦੀ ਹੈ, ਇਸ ਲਈ ਉਸ ਨੂੰ ਚੁੱਪ ਰਹਿਣਾ ਚਾਹੀਦਾ ਹੈ। ਤੁਲਨਾ: ਬੇਟੀ ਦੀਆਂ ਗਲਤੀਆਂ ਵੀ ਪਿਆਰੀਆਂ, ਪਰ ਨੂੰਹ ਦੀਆਂ ਕੋਸ਼ਿਸ਼ਾਂ ਵੀ ਨਜ਼ਰਅੰਦਾਜ਼। ਜਦੋਂ ਆਪਣੀ ਕਮਾਈ ਨਹੀਂ ਹੁੰਦੀ ਤਾਂ ਨੂੰਹ ਦੀ ਗੱਲ ਦੀ ਕਦਰ ਵੀ ਘੱਟ ਹੋ ਜਾਂਦੀ ਹੈ। ਕੁਝ ਲੋਕਾਂ ਨੂੰ ਲੱਗਦਾ ਹੈ ਕਿ ਕਾਬੂ ਵਿੱਚ ਰੱਖਣਾ ਹੀ ਉਸ ਨੂੰ ਸਹੀ ਬਣਾਉਣ ਦਾ ਤਰੀਕਾ ਹੈ। ਤੇ ਸਭ ਤੋਂ ਵੱਡੀ ਗੱਲ, ਲੋਕ ਕੀ ਕਹਿਣਗੇ, ਇਹ ਡਰ ਹੀ ਨੂੰਹ ਦੀ respect ਘੱਟ ਕਰਦਾ ਹੈ। ਇਹ ਸੋਚ ਸਿਰਫ਼ ਨੂੰਹ ਦਾ ਦਿਲ ਨਹੀਂ ਤੋੜਦੀ, ਸਗੋਂ ਪੂਰੇ ਘਰ ਦਾ ਸੁੱਖ-ਚੈਨ ਖਾ ਜਾਂਦੀ ਹੈ। ਨੂੰਹ ਦਾ ਵਿਸ਼ਵਾਸ ਹੌਲੀ-ਹੌਲੀ ਟੁੱਟ ਜਾਂਦਾ ਹੈ, ਉਸ ਦਾ ਮਨੋਬਲ ਡਿੱਗ ਜਾਂਦਾ ਹੈ ਅਤੇ ਪਤੀ-ਪਤਨੀ ਦੇ ਰਿਸ਼ਤੇ ਵਿੱਚ ਵੀ ਦਰਾਰਾਂ ਪੈ ਜਾਂਦੀਆਂ ਨੇ। ਜਿਸ ਘਰ ਨੂੰ ਉਸਨੇ ਆਪਣੇ ਘਰ ਵਾਂਗ ਬਣਾਉਣਾ ਸੀ, ਉੱਥੇ ਹੀ ਉਹ ਆਪਣੇ ਆਪ ਨੂੰ ਪਰਾਇਆ ਮਹਿਸੂਸ ਕਰਦੀ ਹੈ। ਪਰ ਜੇ ਸੋਚ ਬਦਲੀ ਜਾਵੇ ਤਾਂ ਨੂੰਹ ਨੂੰ ਵੀ ਬੇਟੀ ਵਰਗੀ ਕਦਰ, ਪਿਆਰ ਤੇ ਸਮਝ ਮਿਲੇ, ਤਾਂ ਘਰ ਸਿਰਫ਼ ਇਮਾਰਤ ਨਹੀਂ, ਸੱਚਮੁੱਚ ਸੁੱਖਾਂ ਦਾ ਮੰਦਰ ਬਣ ਸਕਦਾ ਹੈ। ਆਖਰ ਨੂੰਹ ਵੀ ਕਿਸੇ ਦੀ ਬੇਟੀ ਹੈ, ਕਿਸੇ ਦੀਆਂ ਦੁਆਵਾਂ ਦਾ ਫਲ ਹੈ। ਜੇਕਰ ਤੁਸੀਂ ਵੀ ਸੋਚਦੇ ਹੋ ਕਿ ਨੂੰਹ ਨੂੰ ਵੀ ਬੇਟੀ ਵਾਂਗ ਇੱਜ਼ਤ ਮਿਲਣੀ ਚਾਹੀਦੀ ਹੈ, ਤਾਂ ਇਸ ਵੀਡੀਓ ਨੂੰ ਸ਼ੇਅਰ ਕਰੋ ਅਤੇ ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਲਿਖੋ ਅਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਲਈ Punjabi Women Talks ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।